ਮਾਝਾ ਮੇਰਾ ਗੱੜ ਆ, ਲਾਇਸੈਂਸੀ ਡੱਬ ਨਾਲ ਦੋ ਨੰਬਰ ਦੀ ਫੜ ਲਿਖਿਆ ਲੇਖਾਂ ਦੀ ਕਹਾਣੀ, ਕਿੱਥੇ ਜਾਣਾ ਹੁਣ ਹਰ ਮੇਰੀ ਜ਼ਿੰਦਗੀ ਹਸੀਨ, ਨਾ ਟਾਈਮ ਦੋ ਪਲ, ਨਾ ਟਾਈਮ ਦੋ ਪਲ। ਮੈਂ ਆਇਆ ਖੜ ਕੇ ਕਾਪੀ ਜ਼ਿੰਦਗੀ ਦੀ ਸ਼ਾਟ ਮੈਂ ਆਇਆ ਪੜ ਕੇ। ਆ ਮੈਂ ਮੌਤ ਦਾ ਸੁਦਾਗਰ, ਯਾ ਯਾ ਆ ਮੈਂ ਮੌਤ ਦਾ ਸੁਦਾਗਰ, ਨਾ ਭੱਜਾਂ ਲੜ ਕੇ। ਹੈਡ ਸ਼ਾਟਸ ਤੇ ਮਾਰੇ ਜਿੰਨੇ ਆਈ ਸੀ ਚੜ ਕੇ। ਗੋਲੀ ਮੋਟੀ ਜਿਹੀ ਵੱਟੀ ਆ, ਮੈਂ ਉੱਠ ਤੜਕੇ। ਰੰਨ ਗੋਰੀ ਹੋਵੇ ਨਾਲ ਦਵੇ ਰੋਲ ਕਰਕੇ। ਠੀਕ ਜੜੀ ਬੂਟੀ ਅੱਖਾਂ ਤਣੀ ਕੈਮ ਕਰ ਸੰਦ, ਡਰ ਦੱਲਿਆਂ ਦੀ ਆਈ ਅੱਗੇ ਅਸਲੇ ਦੀ ਕੰਧ। ਜਾਲੀ ਬਾਬਿਆਂ ਦੇ ਵਾਂਗ ਨਾ ਕਰਾਂ ਮੈਂ ਪਖੰਡ, ਕੋਲ ਧਨ ਗੱਡੀ ਰਨ ਪੂਰੀ ਜ਼ਿੰਦਗੀ ਆਨੰਦ, ਜ਼ਿੰਦਗੀ ਆਨੰਦ ਚੱਲੇ ਰੱਬ ਦੇ ਹੀ ਭਾਣਿਆਂ 'ਚ। ਭੰਗ ਬਾਲ ਵਰਸ ਲਿਖਾਂ ਤੱਕ ਪਾਉਂ ਗਾਣਿਆਂ 'ਚ, ਕਰਦੇ ਕਿ ਰੀਸ ਵਾਲੇ ਸਿਰੇ ਦੇ ਨਾੜੀ। ਗਾਣਾ ਚੱਲੇ ਜਾਂ ਨਾ ਚੱਲੇ, ਨਾ ਮੈਂ ਫੇਮ ਸਿਰ ਚੜੀ, ਫੇਮ ਸਿਰ ਚੜੀ, ਚੱਲੇ ਕਰਨਾ ਸ਼ਿਕਾਰ ਸਾਲੇ ਟੱਟੂ ਦੇ ਸ਼ਿਕਾਰੀ।
ਫੇਮ ਸਿਰ ਚੜੀ।
ਅੱਜ ਟਾਈਮ ਮਾੜਾ ਚੱਲੇ, ਕੱਲ ਚੰਗੇ ਦੀ ਆ ਵਾਰੀ। ਮਾੜੇ ਟਾਈਮ 'ਚ ਵੀ ਕਾਕਾ ਮੈਂ ਖੋਲੇ ਤੈ ਖਾਨੇ ਰੱਖਾਂ, ਨਾਲ ਨਾਲ ਚੱਲੇ ਲੱਗੇ ਡੱਬ ਨਾ ਜਗਾਨੇ, ਡੱਬ ਨਾ ਜਗਾਨੇ ਜੋ ਵਿਚਾਲੋ ਵੈਰੀ ਪੜੇ ਮੈਨੂੰ ਮੌਤ ਦਾ।